ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਆਏ ਆ ਜੀ ਨੂਰਮਹਿਲ, ਨੂਰਮਹਿਲ ਗਊਸ਼ਾਲਾ ਦੇ ਵਿੱਚ ਪਹੁੰਚੇ ਆ। ਕੁਝ ਦਿਨ ਪਹਿਲਾਂ ਵੀ ਇੱਥੇ ਆਏ ਸੀ ਦੇਖਣ ਵਾਸਤੇ। ਇੱਥੇ ਗਊਸ਼ਾਲਾ ਦੇ ਵਿੱਚ ਕੋਈ ਛੇ ਸੱਤ ਸੌ ਟਰਾਲੀ ਜਿਹੜੀ ਤੂੜੀ ਦੀ ਸਟਾਕ ਕੀਤੀ ਹੋਈ ਸੀ, ਪੂਰੀ ਸਾਲ ਦਾ ਰਾਸ਼ਨ ਗਾਈਆਂ ਵਾਸਤੇ ਜਿਹੜਾ ਸੀਗਾ ਇੱਥੇ, ਉਹ ਸਾਰਾ ਕੋਈ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ ਉਹਦੇ ਵਿੱਚ ਤੇ ਸਾਰਾ ਹੀ ਸੜ ਕੇ ਸੁਆਹ ਹੋ ਗਿਆ। ਦੱਸਣਗੇ ਭਾਈ ਹੁਣੀ ਕਿੱਦਾਂ ਅੱਗ ਲੱਗੀ ਉੱਥੇ।
ਅੱਗ ਤਾਂ ਅਚਾਨਕ ਲੱਗ ਗਈ, ਬਿਜਲੀ ਸ਼ਾਰਟ ਸਰਕਟ, ਪਰ ਸਾਡਾ ਨੁਕਸਾਨ ਜਿਹੜਾ ਉਹ ਲਗਭਗ ਸਾਡੀ ਅੱਠ ਸੌ ਟਰਾਲੀ ਤੂੜੀ ਦੀ ਸੀ, ਇੱਕ ਸਾਡਾ ਟਰੈਕਟਰ ਸੀ ਜਿਹੜਾ ਤੋਂ ਸਾਰਾ ਕੰਮ ਲਈਦਾ ਸੀ, ਟਰੈਕਟਰ ਵੀ ਸੜ ਗਿਆ, ਨਾਲ ਸ਼ੈੱਡ ਵੀ ਦੋਨੋਂ ਸੜ ਗਏ, ਕੰਧਾਂ ਵੀ ਸੜ ਚੁੱਕੀਆਂ ਵਾ ਤੇ ਤਕਰੀਬਨ ਸਾਡਾ ਜਿਹੜਾ ਨੁਕਸਾਨ ਆ ਉਹ ਪੰਤਾਲੀ ਤੋਂ ਪੰਜਾਹ ਲੱਖ ਰੁਪਏ ਦਾ ਹੋ ਚੁੱਕਾ। ਪਰ
ਅੱਗ ਇੰਨੀ ਅੱਗ ਇੰਨੀ ਭਿਆਨਕ ਸੀ ਵੀ ਕੰਧਾਂ ਜਿਹੜੀਆਂ ਹੈਗੀਆਂ ਉਹ ਵੀ ਪਾਟ ਗਈਆਂ।
ਅੱਜ ਤਾਈਂ ਅੱਗ ਨੁਕਸਾਨ ਕਵਰ ਕਰ ਦੇਣਗੇ। ਇੱਦਾਂ ਦੇ ਦਾਨੀ ਸੱਜਣ ਸਾਨੂੰ ਮਿਲੇ ਹੋਏ ਆ ਜਿਹੜੇ ਹਰ ਰੋਜ਼ ਉਹਨਾਂ ਦੀ ਸੋਚ ਹੀ ਇਹ ਆ ਕਿ ਚੰਗਾ ਕੰਮ ਕਰੀਏ। ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਗਊਸ਼ਾਲਾ ਭੂਤਨਾਥ ਮੰਦਿਰ ਵੱਲੋਂ ਇਹਨਾਂ ਦਾ ਤਹਿ ਦਿਲੋਂ ਅਸੀਂ ਸ਼ੁਕਰ ਅਦਾ ਕਰਦੇ ਹਾਂ, ਜਿਨ੍ਹਾਂ ਨੇ ਜਿਹੜਾ ਇੰਨਾ ਸਹਿਯੋਗ ਦਿੱਤਾ ਹੈ। ਜਿਹੜਾ ਭੋਗ ਹੈ ਤਕਰੀਬਨ ਭਰਿਆ ਹੋਇਆ ਪੈਂਤੀ ਤੋਂ ਚਾਲੀ ਪੰਜਾਹ ਹਜ਼ਾਰ ਰੁਪਏ ਤੱਕ ਭੋਗ ਭਰ ਤੇ ਇਹ ਦਾਨੀ ਸੱਜਣਾ।
ਆ ਇਹ ਤੂੜੀ ਦੀ ਸੇਵਾ ਸਰਦਾਰ ਰੇਸ਼ਮ ਸਿੰਘ ਜੀ ਕੈਨੇਡਾ, ਜਿਹੜੇ ਵੱਡੇ ਲੈਵਲ ਤੇ ਜਿਹੜੀ ਸੇਵਾ ਨਿਭਾ ਰਹੇ ਆ, ਜਿਹੜੇ ਭੁੱਖੇ ਡੰਗਰਾਂ ਵਾਸਤੇ ਹੜ੍ਹਾਂ ਦੇ ਮਾਰ ਹੇਠ ਜੂਝ ਰਹੇ ਪਸ਼ੂਆਂ ਤੱਕ ਰਾਸ਼ਨ ਪਹੁੰਚਾਇਆ ਉਹਨਾਂ ਦਾ। ਤੇ ਹੁਣ ਤੂੜੀ ਦੀ ਸੇਵਾ ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ, ਤੇ ਮੈਂ Kulvir Singh Sandhu ਰੁੜਕਾ ਕਲਾਂ ਹੈ, ਸਾਡੀ ਪੂਰੀ ਟੀਮ ਇਹ ਵਰਕ ਕਰ ਰਹੀ। ਜਿੱਥੇ ਕੋਈ ਸਹਾਇਤਾ ਹੈ ਲੋੜਵੰਦਾਂ ਨੂੰ, ਡੰਗਰਾਂ ਨੂੰ ਕੋਈ ਹਰਾ ਚਾਰਾ ਨਹੀਂ ਪਹੁੰਚ ਰਿਹਾ, ਸੁੱਕਾ ਪੱਠਾ ਨਹੀਂ ਪਹੁੰਚ ਰਿਹਾ, ਉੱਥੇ ਅਸੀਂ ਇਹ ਸੇਵਾ ਪਹੁੰਚਦੀ ਕਰਦੇ ਹਾਂ। ਤੇ ਸਾਡਾ ਮਨੋਬਲ ਇਹੀ ਆ ਵੀ ਜਿਹੜਾ ਇਹ ਜਾਨ ਮਾਲ ਦੀ ਰੱਖਿਆ ਬੰਦਿਆਂ ਹੀ ਤਾਂ ਉੱਪਰ ਜਾ ਕੇ ਹੋ ਸਕਦੀ ਆ, ਪਰ ਪਸ਼ੂਆਂ ਦੀ ਜਿਹੜੀ ਹੈਗੀ ਇਹ ਬਹੁਤ ਔਖੀ ਤੇ ਮੁਸ਼ਕਿਲ।
ਪਾਪ ਕੱਲਾ ਨਹੀਂ ਵਧਿਆ, ਓਨਾ ਹੀ ਪੁੰਨ ਵੀ ਵੱਧ ਚੁੱਕਾ ਵਾ। ਪੁੰਨ ਕਰਨ ਵਾਲੇ ਵੀ ਦਾਨੀ ਸੱਜਣ ਵੀ ਓਨੇ ਹੀ ਜ਼ਿਆਦਾ ਵਧੇ ਹੋਏ ਆ ਜਿੰਨਾ ਪਾਪ ਵੱਧ ਚੁੱਕਾ। ਇਹ ਹੁਣ ਸਾਨੂੰ ਸਮਝ ਨਹੀਂ ਆ ਰਿਹਾ ਕਿ ਅੱਗ ਸ਼ਾਰਟ ਸਰਕਟ ਨਾਲ ਲੱਗੀ ਜਾਂ ਕਿਸੇ ਨੇ ਸ਼ਰਾਰਤ ਕੀਤੀ, ਪਰ ਅਸੀਂ ਸੀ ਸੀ ਟੀ ਵੀ ਕੈਮਰੇ ਆਪਣੇ ਉਸ ਰਾਤ ਦੇ ਸਾਰੇ ਦੇਖੇ, ਸਾਨੂੰ ਕੁਛ ਨਜ਼ਰ ਨਹੀਂ ਆਇਆ। ਇਸ ਕਰਕੇ ਸਾਨੂੰ ਸ਼ੱਕ ਆ ਵੀ ਸ਼ਾਇਦ ਸ਼ਾਰਟ ਸਰਕਟ ਕਰਕੇ ਹੀ ਅੱਗ ਲੱਗੀ। ਸਾਡਾ ਜਿੰਨਾ ਨੁਕਸਾਨ ਹੋਇਆ ਇਹ ਚਲੋ ਦਾਨੀ ਸੱਜਣਾ ਦੀ ਸਹਿਯੋਗ ਨਾਲ ਜਲਦੀ ਪੂਰਾ ਹੋ ਜਾਊਗਾ। ਅਸੀਂ ਇਹਨਾਂ ਦਾ ਵਾਰ-ਵਾਰ ਤਹਿ ਦਿਲੋਂ ਧੰਨਵਾਦ ਕਰਦੇ ਜਿਹੜੇ ਐਡੀ ਦੂਰੋਂ ਇਹ ਤੂੜੀ ਦੀ ਭੁੰਗ ਲੈ ਕੇ ਆਏ ਆ।
ਤੇ ਇੱਦਾਂ ਦੇ ਹੋਰ ਸਾਡੇ ਕੋਲ ਮਿਲਣਗੇ ਸਹਿਯੋਗ ਕਰਨ ਵਾਲੇ ਸੱਜਣ, ਤੇ ਸਾਨੂੰ ਬਹੁਤ ਆਸ ਆ ਕਿ ਛੇਤੀ ਅਸੀਂ ਕਵਰ ਕਰ ਲਵਾਂਗੇ।
ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਤੇ ਸ਼ਸਤਰਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਫੇਆ ਨਮਸਕਾਰ ਤੇ। ਖੰਡਾ ਪ੍ਰਥਮੈ ਸਾਜ ਕੈ, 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 ਜਿਨ ਸਭ ਸੰਸਾਰ ਉਪਾਇਆ, ਜਿਨ ਸਭ ਸੰਸਾਰ ਉਪਾਇਆ, ਜਿਨ ਸਭ ਸੰਸਾਰ ਉਪਾਇਆ, ਜਿਨ ਸਭ ਸੰਸਾਰ ਉਪਾਇਆ, ਖੰਡਾ ਪ੍ਰਥਮੈ ਸਾਜ ਕੈ, ਖੰਡਾ ਪ੍ਰਥਮੈ ਸਾਜ ਕੈ, ਖੰਡਾ ਪ੍ਰਥਮੈ ਸਾਜ ਕੈ, ਖੰਡਾ ਪ੍ਰਥਮੈ ਸਾਜ ਕੈ।